ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਪੰਜਾਬ, ਤੁਹਾਡਾ ਆਪਣਾ। ਹੁਣੇ ਮੈਂ ਅਜਨਾਲੇ ਹਲਕੇ ਦੇ ਵਿੱਚ ਇਸ ਵੇਲੇ ਆਪਣੇ ਲੋਕਾਂ ਦੇ ਵਿੱਚ ਸੀਗਾ, ਰਮਦਾਸ ਏਰੀਏ ਦੇ ਵਿੱਚ ਸੀਗਾ। ਹੁਣੇ ਮੈਂ ਮੈਸੇਜ ਦੇਖਿਆ ਪਾਰਟੀ ਦਾ, ਮੈਨੂੰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਪਾਰਟੀ ਨੇ ਉਮੀਦਵਾਰ ਜਿਹੜਾ ਐਲਾਨਿਆ। ਮੈਂ ਆਪਣੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਆਪਣੇ ਪਾਰਟੀ ਦੇ ਸੀਨੀਅਰ ਲੀਡਰ, ਰਾਜ ਸਭਾ ਮੈਂਬਰ ਡਾਕਟਰ ਸੰਦੀਪ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਸਧਾਰਨ ਆਮ ਕਿਸਾਨ ਦੇ ਪੁੱਤ ਨੂੰ ਟਿਕਟ ਦਿੱਤੀ। ਔਰ ਮੈਨੂੰ ਇਸ ਗੱਲ ਦਾ ਵੀ ਫਖਰ ਰਹੂਗਾ ਪਾਰਟੀ ਤੇ, ਮੈਨੂੰ ਮਾਣ ਮਹਿਸੂਸ ਰਹੂਗਾ ਆਪਣੀ ਪਾਰਟੀ ਤੇ, ਮਾਨ ਸਾਹਿਬ ਤੇ, ਕੇਜਰੀਵਾਲ ਸਾਹਿਬ ਤੇ ਔਰ ਸੰਦੀਪ ਪਾਠਕ ਜੀ ਤੇ, ਕਿ ਮੈਂ ਕਦੀ ਵੀ ਪਾਰਟੀ ਕੋਲ ਨਾ ਕੋਈ ਅਹੁਦਾ ਮੰਗਣ ਜਾਂਦਾ, ਨਾ ਮੈਂ ਕਦੀ ਪਾਰਟੀ ਕੋਲ ਕੋਈ ਟਿਕਟ ਮੰਗਦਾ। ਪਾਰਟੀ ਹਮੇਸ਼ਾ ਹੀ ਮੈਨੂੰ ਮਾਣ ਬਖਸ਼ਦੀ ਹੈ ਔਰ ਮੈਂ ਹਮੇਸ਼ਾ ਹੀ ਪਾਰਟੀ ਦੀਆਂ ਆਸਾਂ ਤੇ ਜਿਹੜਾ ਖਰਾ ਉਤਰਨ ਦੀ ਕੋਸ਼ਿਸ਼ ਕਰਦਾ। ਮੈਂ ਹੁਣੇ ਹੀ ਬਾਬਾ ਬੁੱਢਾ ਸਾਹਿਬ ਜੀ ਕੋਲ ਆਸ਼ੀਰਵਾਦ ਲੈ ਕੇ ਆਇਆ। ਲਾਜ਼ਮੀ ਹੀ ਮੈਂ ਪਾਰਟੀ ਦਾ ਸਿਰ ਉੱਚਾ ਕਰੂੰਗਾ ਔਰ ਇਹ ਲੋਕ ਸਭਾ ਦੀ ਸੀਟ ਜਿੱਤ ਕੇ ਮੈਂ ਆਪਣੇ ਤਿੰਨਾਂ ਆਗੂਆਂ ਅਰਵਿੰਦ ਕੇਜਰੀਵਾਲ ਜੀ ਦੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਤੇ ਡਾਕਟਰ ਸੰਦੀਪ ਪਾਠਕ ਜੀ ਦੀ ਝੋਲੀ ਦੇ ਵਿੱਚ ਪਾਉਂਗਾ। ਮੈਂ ਅੰਮ੍ਰਿਤਸਰੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਓ, ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਗੁਰੂ ਰਾਮਦਾਸ ਦੀ ਨਗਰੀ ਜਿਹੜੀ ਹੈ, ਇਸ ਨਗਰੀ ਦਾ ਝੰਡਾ ਬੁਲੰਦ ਕਰਨਾ ਦੁਨੀਆ ਦੇ ਵਿੱਚ, ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਮੈਂ ਕੋਸ਼ਿਸ਼ ਕਰੂੰਗਾ ਕਿ ਪੰਜਾਬ ਦੀ ਅਤੇ ਅੰਮ੍ਰਿਤਸਰ ਦੀ ਇੱਕ ਆਵਾਜ਼ ਜਿਹੜੀ ਹੈ ਉਹ ਲੋਕ ਸਭਾ ਦੇ ਵਿੱਚ ਉਠਾਊਂਗਾ। ਪੰਜਾਬ ਦੇ ਮੁੱਦਿਆਂ ਨੂੰ, ਅੰਮ੍ਰਿਤਸਰ ਦੀ ਇਸ ਪਵਿੱਤਰ ਨਗਰੀ ਨੂੰ ਜਿਹੜੀਆਂ ਸਮੱਸਿਆਵਾਂ ਇਹ ਦੂਰ ਕਰਨ ਦੇ ਵਿੱਚ ਮੈਂ ਇੱਕ ਵੱਡਾ ਸੰਘਰਸ਼ ਦਿੱਲੀ ਦੀ ਲੋਕ ਸਭਾ ਦੇ ਵਿੱਚ ਕਰੂੰਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ।